Dhan Guru Gobind Singh Ji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਅੱਜ ਜਿਹੜੀਆਂ ਇਹ ਬੇਨਤੀਆਂ ਨੇ ਇਹ ਸਾਂਝੀਆਂ ਕਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸੋ ਇਹਨਾਂ ਬੇਨਤੀਆਂ ਨੂੰ ਆਪਾਂ ਖਾਸ ਤੌਰ ਤੇ ਅੱਜ ਸਮਝਣਾ ਹੈ। ਸੋ ਪਿਆਰਿਓ, ਜਿਹੜੇ ਕੈਨੇਡਾ ਦੇ ਵਿੱਚ ਨੇ ਉਹਨਾਂ ਲਈ ਚੰਗੀ ਖਬਰ ਹੈ, ਸਭ ਨੂੰ ਜਿਹੜੇ ਨੇ 2400 ਡਾਲਰ ਮਿਲਣਗੇ। ਕਿੰਜ ਅਪਲਾਈ ਕਰੋਗੇ, ਕਦੋਂ ਕਰੋਗੇ, ਚੈੱਕ ਐਲੀਜੀਬਿਲਟੀ ਪੇਮੈਂਟ ਡਿਟੇਲ ਤੁਸੀਂ ਕਰ ਸਕਦੇ ਹੋ। ਸੋ ਹਾਲਾਂਕਿ ਇਹਦਾ ਸੱਚ ਕੀ ਹੈ, ਸੱਚਾਈ ਕੀ ਹੈ, ਕਿਵੇਂ ਕਰ ਸਕੋਗੇ, ਆਪਾਂ ਇਹਦੇ ਬਾਰੇ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰਿਆਂ ਨੇ ਇਹ ਖਬਰ ਵੈਸੇ ਸੁਣ ਲਈ ਹੋਣੀ ਹੈ, ਵੇਖੀ ਹੋਣੀ ਹੈ ਔਰ ਯਾਦ ਰੱਖਿਓ WBHRV Canadian CRA ਲਾਭ, ਇਹਦੀ ਯੋਗਤਾ ਦੀ ਜਾਂਚ ਕਰਨ ਦੇ ਨਾਲ ਇਸ ਸਾਲ 2400 ਦਾ ਜਿਹੜਾ ਦਾਅਵਾ ਕਰ ਆਪਾਂ ਸਕਦੇ ਹਾਂ, ਬਿਲਕੁਲ ਕਰ ਸਕਦੇ ਹਾਂ। ਕੈਨੇਡਾ ਦੇ ਵਿੱਚ ਜਿਹੜੇ ਵਰਕਰਜ਼ ਨੇ ਉਹਨਾਂ ਦਾ ਬੈਨੀਫਿਟ ਕੀ ਹੈ? CWB ਇੱਕ ਵਾਪਸੀ ਯੋਗ ਟੈਕਸ ਕ੍ਰੈਡਿਟ ਹੈ ਜੋ ਉਹਨਾਂ ਵਿਅਕਤੀਆਂ ਅਤੇ ਪਰਿਵਾਰਾਂ ਦੀ ਮਦਦ ਕਰਦਾ ਹੈ ਜੋ ਕੰਮ ਕਰ ਰਹੇ ਨੇ ਅਤੇ ਘੱਟ ਆਮਦਨ ਕਮਾ ਰਹੇ ਨੇ। CWB ਦੇ ਦੋ ਹਿੱਸੇ ਨੇ, ਇੱਕ ਮੁੱਢਲੀ ਰਕਮ ਅਤੇ ਇੱਕ ਅਪੰਗਤਾ ਪੂਰਕ। CWB Advanced Canada Worker Benefit ACWB ਦੇ ਤਹਿਤ ਤਿੰਨ ਭੁਗਤਾਨਾਂ ਦੇ ਵਿੱਚ CWB ਦੇ 50% ਦੇ ਬਰਾਬਰ ਪੇਸ਼ਗੀ ਭੁਗਤਾਨ ਪ੍ਰਦਾਨ ਕਰੇਗਾ। ਇਹ ਉਹਨਾਂ ਲੋਕਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਦਾ ਹੈ ਜਿਨ੍ਹਾਂ ਨੂੰ ਆਪਣੀਆਂ ਰੋਜ਼ਾਨਾ ਲੋੜਾਂ ਪੂਰੀਆਂ ਕਰਨ ਲਈ ਇਸ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। CWB ਉਹਨਾਂ ਲਈ ਇੱਕ ਅਪੰਗਤਾ ਪੂਰਕ ਪ੍ਰਦਾਨ ਕਰਦਾ ਹੈ ਜੋ ਯੋਗ ਨੇ। ਅਪੰਗਤਾ ਪੂਰਕ ਉਹਨਾਂ ਵਿਅਕਤੀਆਂ ਲਈ ਉਪਲਬਧ ਹੈ ਜਿਨ੍ਹਾਂ ਕੋਲ ਅਪਾਹਜਤਾ ਹੈ ਅਤੇ ਉਹ ਅਪਾਹਜਤਾ ਟੈਕਸ ਕ੍ਰੈਡਿਟ ਲਈ ਯੋਗ ਨੇ। ਹੁਣ ਕੈਨੇਡਾ ਵਰਕਰਜ਼ ਬੈਨੀਫਿਟ 2024 ਲਈ ਯੋਗਤਾ ਕੀ ਚਾਹੀਦੀ ਹੈ, ਇਹਦੇ ਬਾਰੇ ਜ਼ਰੂਰ ਤੁਸੀਂ ਧਿਆਨ ਦਿਓ ਥੋੜ੍ਹਾ ਜਿਹਾ। CWB ਲਈ ਯੋਗਤਾ ਵਿਅਕਤੀ ਦੀ ਕੁੱਲ ਆਮਦਨ ਤੇ ਨਿਰਭਰ ਕਰਦੀ ਹੈ। ਪਰਿਵਾਰ ਦੇ ਆਕਾਰ ਅਤੇ ਜਿਸ ਪ੍ਰਾਂਤ ਵਿੱਚ ਉਹ ਰਹਿੰਦੇ ਨੇ ਉਹਦੇ ਅਨੁਸਾਰ ਵੱਖ-ਵੱਖ ਰਕਮਾਂ ਨਿਰਧਾਰਤ ਕੀਤੀਆਂ ਜਾਂਦੀਆਂ ਨੇ। ਟੈਕਸ ਸਾਲ ਦੇ ਅੰਤ ਤੱਕ ਬਿਨੈਕਾਰਾਂ ਦੀ ਉਮਰ ਘੱਟੋ-ਘੱਟ 19 ਸਾਲ ਹੋਣੀ ਚਾਹੀਦੀ ਹੈ। ਜਿਹੜੀ ਯੋਗਤਾ ਹੈ ਉਹ ਪੂਰੀ ਕਰਨ ਲਈ ਵਿਅਕਤੀ ਪੂਰੇ ਸਾਲ ਲਈ ਕੈਨੇਡਾ ਦੇ ਨਿਵਾਸੀ ਹੋਣੇ ਚਾਹੀਦੇ ਨੇ ਤੇ ਇਸ ਦਾ ਲਾਭ ਦਾਅਵਾ ਕਰਨ ਲਈ ਯੋਗ ਵਿਅਕਤੀਆਂ ਨੂੰ ਟੈਕਸ ਭਰਨ ਦੀ ਪੂਰੀ ਲੋੜ ਹੁੰਦੀ ਹੈ। ਜੇਕਰ ਅਸੀਂ ਟੈਕਸ ਨਹੀਂ ਭਰਦੇ ਤੇ ਸ਼ਾਇਦ ਇਹਦੇ ਵਿੱਚ ਕੋਈ ਦਿੱਕਤ ਪੈ ਜਾਏ, ਪਰ ਜੇ ਟੈਕਸ ਭਰ ਰਹੇ ਹਾਂ ਪ੍ਰੋਪਰ ਫਿਰ ਕੋਈ ਦਿੱਕਤ ਨਹੀਂ ਪਏਗੀ।
ਸਾਲ ਦੇ ਵਿੱਚ 13 ਹਫ਼ਤਿਆਂ ਤੋਂ ਵੱਧ ਕਿਸੇ ਵਿਅਕਤੀਕ ਸੰਸਥਕ ਵਿੱਦਿਅਕ ਸੰਸਥਾ ਵਿੱਚ ਫੁੱਲ ਟਾਈਮ ਅਧਿਐਨ ਕਰਨ ਵਾਲੇ ਵਿਅਕਤੀ ਅਯੋਗ ਨੇ। ਜੇਕਰ ਉਹਨਾਂ ਕੋਲ ਇੱਕ ਯੋਗ ਨਿਰਭਰ ਬੱਚੇ ਵਾਂਗ ਹੈ, ਤਾਂ ਇਹ ਅਯੋਗਤਾ ਲਾਗੂ ਨਹੀਂ ਹੁੰਦੀ। ਜਿਹੜੇ ਵਿਅਕਤੀ ਸਾਲ ਵਿੱਚ 90 ਜਾਂ ਇਸ ਤੋਂ ਵੱਧ ਦਿਨ ਜੇਲ੍ਹ ਜਾਂ ਹੋਰ ਸਮਾਨ ਸਹੂਲਤ ਵਿੱਚ ਬਿਤਾਉਂਦੇ ਨੇ, ਉਹ ਅਯੋਗ ਪਾਏ ਜਾਂਦੇ ਨੇ। ਡਿਪਲੋਮੈਟਾਂ, ਪਰਿਵਾਰਕ ਮੈਂਬਰਾਂ ਜਾਂ ਡਿਪਲੋਮੈਟਾਂ ਦੇ ਕਰਮਚਾਰੀ ਦੇ ਤੌਰ ਤੇ ਉਹਨਾਂ ਦੀ ਸਥਿਤੀ ਦੇ ਕਾਰਨ ਕੈਨੇਡੀਅਨ ਟੈਕਸ ਦਾ ਭੁਗਤਾਨ ਕਰਨ ਤੋਂ ਛੋਟ ਪ੍ਰਾਪਤ ਵਿਅਕਤੀ ਯੋਗ ਨਹੀਂ ਨੇ। ਤੇ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਵਿਅਕਤੀ CWB ਦੇ ਅਪੰਗਤਾ ਪੂਰਕ ਲਈ ਕਿਹੜੇ ਯੋਗ ਹੋਣਗੇ? ਇੱਕ ਪ੍ਰਵਾਨਿਤ ਫਾਰਮ ਹੈ T2201, ਅਪਾਹਜਤਾ ਟੈਕਸ ਕ੍ਰੈਡਿਟ ਸਰਟੀਫਿਕੇਟ ਦੀ ਲੋੜ ਹੈ ਤੇ ਕੁੱਲ ਆਮਦਨ ਸਾਲਾਨਾ ਜਿਹੜੀ ਹੈ ਅਧਿਕਾਰੀਆਂ ਦੁਆਰਾ ਨਿਰਧਾਰਤ ਸੀਮਾ ਦੇ ਅੰਦਰ ਹੈ। ਕੈਨੇਡਾ ਕਾਮਿਆਂ ਨੂੰ ਲਾਭ ਭੁਗਤਾਨ ਦੀ ਰਕਮ ਕਿਵੇਂ ਕਰੇਗਾ? ਲਾਭ ਦੀ ਰਕਮ ਆਮਦਨੀ ਦੇ ਪੱਧਰ ਅਤੇ ਪਰਿਵਾਰਕ ਸਥਿਤੀ ਦੇ ਆਧਾਰ ਤੇ ਵੱਖ-ਵੱਖ ਹੁੰਦੀ ਹੈ। ਸਿੰਗਲ ਵਿਅਕਤੀਆਂ ਅਤੇ ਪਰਿਵਾਰਾਂ ਲਈ ਵੱਧ ਤੋਂ ਵੱਧ ਜ਼ਰੂਰੀ ਰਕਮਾਂ ਅਤੇ ਅਪੰਗਤਾ ਪੂਰਕ ਹੇਠ ਦਿੱਤੇ ਗਏ ਜਿਹੜੇ ਸਾਰੇ ਸਿਸਟਮ ਨੇ, ਮੈਂ ਤੁਹਾਨੂੰ ਦੱਸਾਂਗਾ, ਉਹਦੇ ਬਾਰੇ ਹੋਏਗੀ। ਸਿੰਗਲ ਵਿਅਕਤੀਆਂ ਲਈ ਅਧਿਕਤਮ ਮੂਲ ਰਕਮ ਜੇ ਆਪਾਂ ਗੱਲ ਕਰੀਏ 1.4428 ਹੈ। ਜਦੋਂ ਐਡਜਸਟ ਕੀਤੀ ਸ਼ੁੱਧ ਆਮਦਨ ਜਿਹੜੀ ਹੈ 23.495 ਤੋਂ ਵੱਧ ਜਾਂਦੀ ਹੈ, ਉਹਦਾ ਲਾਭ ਦੀ ਰਕਮ ਘਟਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਸਮਾਯੋਜਿਤ ਸ਼ੁੱਧ ਆਮਦਨ 33.015 ਤੋਂ ਵੱਧ ਹੈ, ਤਾਂ ਇਸ ਦਾ ਭੁਗਤਾਨ ਨਹੀਂ ਕੀਤਾ ਜਾਂਦਾ। ਹੁਣ ਜੇ ਗੱਲ ਕਰੀਏ ਪਰਿਵਾਰ ਦੀ, ਪਰਿਵਾਰਾਂ ਲਈ ਅਧਿਕਤਮ ਮੂਲ ਰਕਮ ਜਿਹੜੀ ਹੈ 2461 ਹੈ। ਜਦੋਂ ਐਡਜਸਟਡ ਪਰਿਵਾਰ ਕੁੱਲ ਆਮਦਨ 26,805 ਤੋਂ ਵੱਧ ਜਾਂਦੀ ਹੈ, ਤਾਂ ਲਾਭ ਘਟਦਾ ਹੈ। ਜੇਕਰ ਸਮਾਯੋਜਿਤ ਪਰਿਵਾਰ ਦੀ ਕੁੱਲ ਆਮਦਨ 43,212 ਤੋਂ ਵੱਧ ਹੈ, ਤਾਂ ਇਸ ਦਾ ਭੁਗਤਾਨ ਨਹੀਂ ਕੀਤਾ ਜਾਂਦਾ। ਵੱਧ ਤੋਂ ਵੱਧ ਅਪੰਗਤਾ ਪੂਰਕ ਰਕਮ 737 ਹੈ। ਇਹ ਸਿੰਗਲ ਵਿਅਕਤੀਆਂ ਅਤੇ ਪਰਿਵਾਰਾਂ ਦੋਵਾਂ ਤੇ ਲਾਗੂ ਹੁੰਦਾ ਹੈ। ਜਦੋਂ ਐਡਜਸਟ ਕੀਤੀ ਸ਼ੁੱਧ ਆਮਦਨ 33.018 ਤੋਂ ਵੱਧ ਹੁੰਦੀ ਹੈ, ਤਾਂ ਪੂਰਕ ਘਟਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਸਮਾਯੋਜਿਤ ਸ਼ੁੱਧ ਆਮਦਨ 37,932 ਤੋਂ ਵੱਧ ਹੈ, ਤਾਂ ਇਸ ਦਾ ਭੁਗਤਾਨ ਨਹੀਂ ਕੀਤਾ ਜਾਂਦਾ। ਹੁਣ ਕੈਨੇਡਾ ਵਰਕਰਜ਼ ਬੈਨੀਫਿਟ ਭੁਗਤਾਨ ਮਿਤੀਆਂ 2024 ਦੇ ਵਿੱਚ 12 ਜਨਵਰੀ 2024, 2024 ਦੇ ਵਿੱਚ CWB ਲਈ ਭੁਗਤਾਨ ਦੀਆਂ ਤਰੀਕਾਂ ਜਿਹੜੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। 12 ਜਨਵਰੀ 2024, 12 ਜੁਲਾਈ 2024, ਅਕਤੂਬਰ 11 2024। Canada workers benefit ਅਰਜ਼ੀ ਕਿਵੇਂ ਪਾਈਏ? ਕੈਨੇਡਾ ਵਰਕਰਜ਼ ਬੈਨੀਫਿਟ CWB ਲਈ ਅਰਜ਼ੀ ਦੇਣ ਵਿੱਚ ਇੱਕ ਪੜਾਅ ਸ਼ਾਮਲ ਹੁੰਦੇ ਨੇ, ਜਿਵੇਂ ਕਿ ਕਿਵੇਂ ਦੇਣੀ ਹੈ, ਇਸ ਬਾਰੇ ਕਿੱਥੇ ਵਿਸਤ੍ਰਿਤ ਗਾਈਡ ਹੈ। ਆਪਣੀ ਆਮਦਨ ਨਾਲ ਸੰਬੰਧਿਤ ਸਾਰੇ ਜ਼ਰੂਰੀ ਦਸਤਾਵੇਜ਼ ਇਕੱਠੇ ਕਰੋ, ਜਿਵੇਂ ਕਿ T4 ਸਲਿੱਪਾਂ ਜਾਂ ਕਾਰੋਬਾਰੀ ਆਮਦਨੀ ਰਿਕਾਰਡ। ਆਪਣੀ ਸਾਲਾਨਾ ਇਨਕਮ ਟੈਕਸ ਰਿਟਰਨ ਰਾਹੀਂ ਅਪਲਾਈ ਕਰੋ, ਭਾਵੇਂ ਤੁਹਾਡੀ ਕੋਈ ਯੋਗ ਟੈਕਸਯੋਗ ਆਮਦਨ ਹੈ ਜਾਂ ਨਹੀਂ ਹੈ। ਜੇ ਤੁਹਾਨੂੰ CWB ਲਈ ਵਿਚਾਰੇ ਜਾਣ ਲਈ ਇੱਕ ਰਿਟਰਨ ਭਰਨੀ ਚਾਹੀਦੀ ਹੈ। ਤੁਹਾਡੀ ਟੈਕਸ ਰਿਟਰਨ ਤੇ CWB ਲਈ ਇੱਕ ਖਾਸ ਸਮਾਂ ਸੂਚੀ ਹੈ। 2023 ਵਿੱਚ ਟੈਕਸ ਸਾਲ ਲਈ ਅਨੁਸੂਚੀ 6 CWB ਦੇ ਬੁਨਿਆਦੀ ਜਾਂ ਅਪੰਗਤਾ ਪੂਰਕਾਂ ਲਈ ਅਰਜ਼ੀ ਦੇਣ ਲਈ ਇਹਨੂੰ ਭਰੋ। ਕਿਰਪਾ ਕਰਕੇ ਆਪਣੇ CRA ਮਾਈ ਅਕਾਊਂਟ ਰਾਹੀਂ ਜਾਂ ਆਪਣੀ ਟੈਕਸ ਰਿਟਰਨ ਤੇ ਆਪਣੀ ਬੈਂਕਿੰਗ ਜਾਣਕਾਰੀ ਪ੍ਰਦਾਨ ਕਰਕੇ ਸਿੱਧਾ ਜਮ੍ਹਾਂ ਖਾਤਾ ਸੈੱਟ ਅਪ ਕਰ ਸਕਦੇ ਹੋ। CRA ਪ੍ਰਮਾਣਿਕ ਟੈਕਸ ਸਾਫਟਵੇਅਰ ਦੀ ਵਰਤੋਂ ਕਰਕੇ ਆਪਣੀ ਟੈਕਸ ਰਿਟਰਨ ਔਨਲਾਈਨ ਫਾਈਲ ਕਰੋ। ਫਾਈਲ ਕਰਨ ਤੋਂ ਬਾਅਦ ਤੁਸੀਂ CRA ਮਾਈ ਅਕਾਊਂਟ ਔਨਲਾਈਨ ਸੇਵਾ ਰਾਹੀਂ ਆਪਣੀ ਟੈਕਸ ਰਿਟਰਨ ਅਤੇ CWB ਅਰਜ਼ੀ ਸਥਿਤੀ ਦੀ ਜਾਂਚ ਵੀ ਕਰ ਸਕਦੇ ਹੋ। ਸੋ ਕੈਨੇਡੀਅਨ ਜਿੱਥੇ ਕਿ ਹੋਰ ਵੀ ਕਈ ਤਰ੍ਹਾਂ ਦੀਆਂ ਸਹੂਲਤਾਂ ਨੇ, ਜਿੱਥੇ ਕੈਨੇਡੀਅਨ ਮਾਪੇ 2024 ਵਿੱਚ ਇਸ CRA ਲਾਭ ਦੁਆਰਾ 7000 ਰੁਪਏ ਡਾਲਰ ਪ੍ਰਾਪਤ ਕਰ ਸਕਦੇ ਨੇ। ਪੂਰੀ ਯੋਗਤਾ ਜਿਹੜੀ ਹੈ ਉਹ ਵੀ ਹੈ। ਔਰ ਵੱਡੀਆਂ CPP ਤਬਦੀਲੀਆਂ ਪੇਸ਼ ਕੀਤੀਆਂ ਗਈਆਂ 2024 ਦੇ ਵਿੱਚ। ਕੈਨੇਡਾ ਪੈਨਸ਼ਨ ਪਲਾਨ ਲਈ ਨਵਾਂ ਬਹੁਤ ਕੁਝ ਬਦਲਿਆ ਗਿਆ ਤੇ ਹੋਰ OTV ਭੁਗਤਾਨ ਦੀਆਂ ਤਰੀਕਾਂ, ਓਨਟਾਰੀਓ ਟ੍ਰਿਲੀਅਮ ਬੈਨੀਫਿਟ ਲਈ ਯੋਗਤਾ ਦੀ ਜਾਂਚ ਤੇ ਬਹੁਤ ਕੁਝ ਜਾਣੀ ਕਿ ਇੱਥੋਂ ਪ੍ਰਾਪਤ ਹੋ ਸਕਦਾ, ਬਹੁਤ ਕੁਝ ਮਿਲ ਸਕਦਾ। ਹੁਣ ਇੱਥੇ ਇੱਕ ਚੀਜ਼ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ ਵੀ 2400 ਵਰਕਰਾਂ ਨੂੰ ਲਾਭ ਭੁਗਤਾਨ ਕਿਵੇਂ ਪ੍ਰਾਪਤ ਕਰਨਾ ਹੈ, ਜਿਹੜੇ ਸਭ ਤੋਂ ਵੱਧ ਇਸ ਦਾ ਲਾਭ ਲੈ ਸਕਦੇ ਨੇ। ਹੁਣ ਉਹ ਆਪਾਂ ਸਾਰਾ ਕੁਝ ਜਿਹੜਾ ਹੈ ਉਹ ਜਾਂਚ ਹੀ ਚੁੱਕੇ ਹਾਂ। ਸੋ ਲਗਾਤਾਰ ਤੁਸੀਂ ਵੀ ਜੇ ਜੁੜੇ ਹੋ ਤਾਂ ਤੁਹਾਨੂੰ ਇਹ ਲਾਭ ਮਿਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।